ਹਾਂਜੀ, ਮੇਰੇ ਵੱਲੋਂ ਅੱਜ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਕਟਾਈ ਦੱਸਾਂਗੇ। ਕਮੀਜ਼ ਦੀ ਲੰਬਾਈ ਹੈਗੀ ਆ ਛਿਆਲੀ ਇੰਚ ਤਿਆਰ, ਘੇਰਾ ਵੀਹ, ਹਿੱਪ ਵੀ ਵੀਹ ਹੈ, ਤੀਰਾ ਗਿਆਰਾਂ, ਛਾਤੀ ਅਠਾਰਾਂ, ਕਮਰ ਸੋਲਾਂ। ਸਾਈਡ ਸਿਉਣ ਹੈਗੀ ਆ ਸਾਢੇ ਪੰਦਰਾਂ ਤਿਆਰ, ਮੋਢਾ ਨੌਂ ਇੰਚ, ਬਾਜੂ ਸੋਲਾਂ, ਪਲੇਟ ਸਾਢੇ ਗਿਆਰਾਂ ਇੰਚ। ਇਹ ਤਿਆਰ ਨਾਪ ਹੈ। ਮੋਢਾ ਨੌਂ ਹੈ। ਕਿਸੇ ਵੀ ਸੂਟ ਦਾ ਕਿੰਨਾ ਮੋਢਾ ਹੈਗਾ, ਉਸ ਤੋਂ ਅੱਧਾ ਇੰਚ ਵੱਧ ਗਲਾਈ ਵਿੱਚ ਆਉਣਾ ਚਾਹੀਦਾ ਜਦੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾਵਾਂਗੇ ਹਰੇਕ ਕਟਾਈ ਦੇ ਵਿੱਚ। ਆਪਾਂ ਲੰਬਾਈ ਲੈਂਦੇ ਹੈਗੇ ਚਾਰ ਇੰਚ ਵੱਧ, ਤਿੰਨ ਇੰਚ ਆਪਾਂ ਨੀਚੇ ਫੋਲਡ ਕਰਤਾ, ਇੱਕ ਇੰਚ ਮਾਰਜਨ ਆਪਾਂ ਨੂੰ ਸਿਲਾਈ ਦਾ ਬਚ ਗਿਆ। ਘੇਰਾ ਆਪਾਂ ਲੈਂਦੇ ਹੈਗੇ ਤਿੰਨ ਇੰਚ ਵੱਧ। ਤੀਰਾ ਹੈਗਾ ਗਿਆਰਾਂ ਤਾਂ ਆਪਾਂ ਗਿਆਰਾਂ ਹੀ ਲੈਣਾ, ਜਿੰਨਾ ਤੀਰਾ ਹੋਵੇ ਆਪਾਂ ਉਨਾ ਹੀ ਲਵਾਂਗੇ, ਵੱਧ ਨਹੀਂ ਲੈਣਾ। ਕਈ ਕੀ ਕਰਦੇ ਆ, ਇੱਕ ਇੰਚ ਵੱਧ ਲੈ ਲੈਂਦੇ ਤੀਰਾ, ਆਪਾਂ ਨਹੀਂ ਲੈਣਾ, ਆਪਾਂ ਗਿਆਰਾਂ ਇੰਚ ਹੀ ਲਵਾਂਗੇ। ਸਾਢੇ ਪੰਜ ਤੇ ਨਿਸ਼ਾਨ ਲਾ ਲਿਆ ਆਪਾਂ ਇਸ ਤਰ੍ਹਾਂ। ਆਹ ਖੁੱਲ੍ਹਾ ਪਾਸਾ ਹੈਗਾ, ਸਾਡੀ ਕਟਾਈ ਥੋੜ੍ਹੀ ਜਿਹੀ ਉਲਟ ਪਾਸੇ ਆਊਗੀ। ਇਹ ਖੁੱਲ੍ਹਾ ਪਾਸਾ, ਚਾਰੇ ਪੀਸ ਖੁੱਲ੍ਹੇ ਨੇ, ਇੱਧਰ ਬੰਦ ਹੈ। ਅਲੱਗ-ਅਲੱਗ ਧਰਨੇ ਆ ਇਹ ਤੁਸੀਂ ਇਸ ਤਰ੍ਹਾਂ, ਇੱਕ ਪੀਸ ਆਹ ਸੀ, ਇੱਕ ਆਹ ਸੀ। ਪਹਿਲਾਂ ਨੀਚੋਂ ਘੇਰਾ ਫੋਲਡ ਕਰ ਲੈਣਾ ਤਿੰਨ ਤਿੰਨ ਇੰਚ ਦਾ, ਪ੍ਰੈਸ ਨਾਲ ਕਰੀਜ਼ ਬਣਾ ਕੇ ਫੋਲਡ ਕਰਕੇ ਉਸ ਤੋਂ ਬਾਅਦ ਇਸ ਤਰ੍ਹਾਂ ਸਿੱਧਾ ਰੱਖ ਕੇ ਫੇਰ ਕਟਾਈ ਕਰਨੀ ਹੈ। ਆਪਾਂ ਇੱਧਰੋਂ ਵੀ ਸਾਢੇ ਪੰਜ ਲੈ ਲਿਆ ਸਿੱਧਾ ਸਿੱਧਾ, ਕੋਈ ਘਾਟ ਵਾਧ ਨਾ ਹੋਵੇ। ਇੱਕ ਵਾਰੀ ਆਪਾਂ ਇੱਧਰੋਂ ਹਰੇਕ ਦਾ ਕਿਸੇ ਦੀ ਵੀ ਕਮੀਜ਼ ਦੀ ਕਟਾਈ ਕਰਨੀ ਹੈ ਤਾਂ ਇੱਕ ਵਾਰੀ ਆਪਾਂ ਸਾਢੇ ਸੱਤ ਤੇ ਹੀ ਨਿਸ਼ਾਨ ਲਾਵਾਂਗੇ। ਜੇ ਕਿਸੇ ਦਾ ਮੋਢਾ ਨੌਂ ਹੈ, ਨੌਂ ਇੰਚ, ਨੌਂ ਤਿਆਰ ਹੈ, ਦਸ ਆ ਰਿਹਾ, ਫਿਟਿੰਗ ਦੇ ਨਿਸ਼ਾਨ ਮੁਤਾਬਕ ਦਸ ਆ ਰਿਹਾ, ਤਾਂ ਆਪਾਂ ਇਹ ਚੀਜ਼ ਘਟਾ ਕੇ ਲਵਾਂਗੇ, ਕਿਉਂਕਿ ਆਪਾਂ ਨੂੰ ਨੌਂ ਤਿਆਰ ਹੈ, ਸਾਢੇ ਨੌਂ ਹੀ ਚਾਹੀਦਾ। ਜੇ ਦਸ ਆ ਰਿਹਾ ਤਾਂ ਮੰਨ ਲਓ ਸਾਢੇ ਸੱਤ ਆਪਾਂ ਲਾਇਆ, ਸੱਤ ਤੇ ਮੰਨ ਲਓ ਨੌਂ, ਆਪਾਂ ਨੌਂ ਦਾ ਮਾਰਜਨ ਲੈਣਾ ਤਾਂ ਆਪਣੇ ਕੋਲੇ ਦਸ ਆ ਰਿਹਾ, ਤਾਂ ਆਪਾਂ ਸੱਤ ਤੇ ਕਰ ਦਾਂਗੇ ਨਿਸ਼ਾਨ, ਐਟੋਮੈਟਿਕਲੀ ਹੀ ਆਪੇ ਸਾਢੇ ਨੌਂ ਤੇ ਆ ਜਾਊਗਾ। ਜੇ ਕਿਸੇ ਦਾ ਵੱਧ ਕੇ ਆ ਰਿਹਾ ਤਾਂ ਆਪਾਂ ਘਟਾ ਕੇ ਲਾਉਣਾ ਗਾ, ਜੇ ਕਿਸੇ ਦਾ ਮੋਢਾ ਘੱਟ ਕੇ ਆ ਰਿਹਾ ਗਾ ਤਾਂ ਆਪਾਂ ਵੱਧ ਕੇ ਲਾਵਾਂਗੇ, ਅੱਠ ਇੰਚ ਤੱਕ ਲਾਵਾਂਗੇ ਜੇ ਮੰਨ ਲਓ ਆਪਣਾ ਵੱਧ ਕੇ ਆ ਜਾਂਦਾ ਹੁੰਦਾ। ਇਸ ਤਰ੍ਹਾਂ ਆਪਾਂ ਇਹਦਾ ਬਾਕਸ ਬਣਾ ਲਾ, ਕਿਉਂਕਿ ਕਿਸੇ ਦਾ ਸਾਢੇ ਸੱਤ ਤੇ ਵੀ ਸਹੀ ਆ ਜਾਂਦਾ ਹੁੰਦਾ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਨਹੀਂ ਆਉਣਾ, ਕਿਸੇ ਦਾ ਆ ਵੀ ਜਾਂਦਾ। ਦੋ ਇੰਚ ਦਾ ਨਿਸ਼ਾਨ, ਪਹਿਲੀ ਕਾਟ ਦੋ ਇੰਚ ਦੀ ਚਾਰੇ ਪੀਸਾਂ ਤੇ, ਫਿਰ ਇੱਕ ਇੰਚ ਦੀ ਕਾਟ ਫਰੰਟ ਵਾਲੇ ਪੀਸ ਤੇ। ਇੱਥੋਂ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਵਾਂਗੇ ਇੱਕ, ਉਸ ਤੋਂ ਬਾਅਦ ਆਹ ਛੋਟਾ ਨਿਸ਼ਾਨ ਹੁੰਦਾ ਅੱਧੇ ਇੰਚ ਦਾ, ਇਹ ਲਾਵਾਂਗੇ।
ਸਾਢੇ ਸੱਤ ਦਾ ਅੱਧ ਕਰਾਂਗੇ, ਸਾਢੇ ਸੱਤ ਦਾ ਅੱਧ ਤੇ ਆਹ ਨਿਸ਼ਾਨ ਲਾਤਾ। ਉਦੋਂ ਬਾਅਦ ਫਿਰ ਆਪਾਂ ਸਾਢੇ ਸੱਤ ਦਾ ਅੱਧ ਕਰਾਂਗੇ ਹੋਰ ਜ਼ਿਆਦਾ, ਜਿਹੜਾ ਆਪਾਂ ਉਹ ਨਿਸ਼ਾਨ ਲਾਇਆ, ਯਾਨੀ ਕਿ ਆਪਾਂ ਦੋ ਥਾਂ ਨਿਸ਼ਾਨ ਲਾਉਣੇ ਨੇ। ਇਸ ਤਰ੍ਹਾਂ ਭਾਵੇਂ ਫੋਲਡ ਕਰ ਲਿਆ ਕਰੋ ਇੰਚੀ ਟੇਪ। ਆਹ ਸਾਢੇ ਸੱਤ ਦਾ ਹੋ ਗਿਆ। ਉਸ ਤੋਂ ਬਾਅਦ ਜਿਹੜਾ ਇਹਦਾ ਅੱਧ ਕਰਿਆ ਤਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਇੰਚੀ ਟੇਪ। ਇਸ ਤਰ੍ਹਾਂ ਲਾਉਣਾ ਇਹ ਨਿਸ਼ਾਨ। ਪਹਿਲਾਂ ਲੱਗ ਚੁੱਕਾ ਸਾਢੇ ਸੱਤ ਦਾ, ਉਦੋਂ ਫਿਰ ਆਹ ਲੱਗ ਚੁੱਕਾ। ਫਿਟਿੰਗ ਹੈਗੀ ਹੈ ਅਠਾਰਾਂ। ਕਿਸੇ ਦੀ ਵੀ ਫਿਟਿੰਗ ਜੇ ਅਠਾਰਾਂ ਗੀ, ਉੱਨੀ ਹੈ, ਵੀਹ ਹੈ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ, ਤਾਂ ਆਪਾਂ ਹਮੇਸ਼ਾ ਇੱਕ ਇੰਚ ਵਧਾ ਕੇ ਲਵਾਂਗੇ। ਅਠਾਰਾਂ ਸੋਲਾਂ ਦੀ ਛਾਤੀ ਅਠਾਰਾਂ, ਕਮਰ ਸੋਲਾਂ, ਤਾਂ ਆਪਾਂ ਉੱਨੀ, ਇੱਕ ਇੰਚ ਹਮੇਸ਼ਾ ਹੀ ਵਧਾ ਕੇ ਆਪਾਂ ਛਾਤੀ ਦਾ ਨਿਸ਼ਾਨ ਲਾਉਣਾ, ਆਪਾਂ ਉੱਨੀ ਲਵਾਂਗੇ। ਇਸ ਤਰ੍ਹਾਂ ਫੋਲਡ ਕਰ ਲਿਆ ਕਰੋ। ਪਹਿਲਾਂ ਹੀ ਇਹ ਯਾਦ ਰੱਖਿਆ ਕਰੋ ਵੀ ਜੇ ਛਾਤੀ ਅਠਾਰਾਂ ਗੀ ਤਾਂ ਆਪਾਂ ਉੱਨੀ ਲੈਣੀ ਹੈ, ਜੇ ਸਤਾਰਾਂ ਤਾਂ ਅਠਾਰਾਂ ਲੈਣੀ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲੱਗ ਚੁੱਕੇ। ਉਸ ਤੋਂ ਬਾਅਦ ਜਿਹੜਾ ਛਾਤੀ ਦਾ ਨਿਸ਼ਾਨ ਲਾਇਆ ਤੇ ਆਹ ਬਾਕਸ ਦਾ ਖੁੰਝਾ ਗਾ, ਉੱਥੋਂ ਰੱਖ ਕੇ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਹਲਕਾ ਜਿਹਾ ਨਿਸ਼ਾਨ ਦੇ ਦਾਂਗੇ, ਕਿਉਂਕਿ ਜਿਹੜੀ ਆ ਇੱਕ ਇੰਚ ਵਾਲੀ ਗਲਾਈ ਹੈ, ਇਸ ਨਿਸ਼ਾਨ ਤੋਂ ਆਪਾਂ ਇਸ ਗਲਾਈ ਤੱਕ ਦੇ ਦਾਂਗੇ, ਇੱਥੋਂ ਤੱਕ। ਆਹ ਨਿਸ਼ਾਨ ਦੀ ਉੱਪਰਲੀ ਗਲਾਈ ਆਪਾਂ ਦੇ ਦਾਂਗੇ ਧੁਰ ਤੱਕ, ਇਸ ਤਰ੍ਹਾਂ। ਇਧਰੋਂ ਲੈਣਾ ਬੰਦ ਪਾਸਿਓਂ ਢਾਈ ਇੰਚ ਦਾ ਨਿਸ਼ਾਨ। ਪਲੋਈ ਆਪਣੀ ਸਾਢੇ ਗਿਆਰਾਂ ਇੰਚ ਤਿਆਰ ਹੈ, ਤਾਂ ਆਪਾਂ ਇੱਕ ਇੱਕ ਇੰਚ ਵਧਾ ਕੇ ਲੈਣੀ ਹੈ ਹਮੇਸ਼ਾ, ਤਾਂ ਆਪਾਂ ਲਵਾਂਗੇ ਸਾਢੇ ਬਾਰਾਂ। ਇਧਰੋਂ ਹੋਣਾ ਚਾਹੀਦਾ ਹੈਗਾ ਫਾਸਲਾ ਸਾਢੇ ਤਿੰਨ ਇੰਚ, ਆਹ ਵਾਲਾ ਫਾਸਲਾ ਹੋਣਾ ਚਾਹੀਦਾ ਦੋ, ਇਧਰੋਂ ਵੀ ਦੋ। ਹਲਕਾ ਜਿਹਾ ਪਹਿਲਾਂ ਇਸ ਤਰ੍ਹਾਂ ਨਿਸ਼ਾਨ ਲਾ ਲਓ, ਫਿਰ ਉਹਨੂੰ ਦੇਖੋ ਵੀ ਦੋ ਆ ਰਿਹਾ ਇਹ, ਕਿਉਂਕਿ ਇੱਕੋ ਜਿਹਾ ਹੀ ਹੋਣਾ ਚਾਹੀਦਾ ਇਹ। ਹਾਂ, ਸਹੀ ਆ ਰਿਹਾ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਆਹ ਖੁੰਝਾ ਜਿਹੜਾ ਬਣਿਆ ਹੋਇਆ ਸਾਢੇ ਸੱਤ ਦਾ ਖੁੰਝਾ ਬਣਿਆ ਨਾ, ਆਹ ਵਾਲੀ ਪਲੋਈ ਹੈ ਜਿਹੜੀ ਉੱਪਰਲੀ ਆਪਣੀ, ਇਹਦੇ ਬਾਕਸ ਦੇ ਵਿੱਚ ਦੀ ਹੀ ਲਿਜਾਣੀ ਹੈ, ਕਿਤੇ ਆਵੇ ਇਹ ਆਪਣੀ ਪਲੋਈ। ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਇਹਦੇ ਨਾਲ। ਇਸ ਤਰ੍ਹਾਂ ਆਹ ਇੰਚ ਟੇਪ ਰੱਖ ਲੈਣਾ। ਉਸ ਤੋਂ ਬਾਅਦ ਆਹ ਵਾਲੀ ਪਲੋਈ ਆਪਾਂ ਥੋੜ੍ਹੀ ਜਿਹੀ ਤਿਰਛੀ ਦੇਵਾਂਗੇ।
ਇਹ ਜ਼ਿਆਦਾ ਨੀਚੇ ਨੂੰ ਨਹੀਂ ਲਿਜਾਣੀ ਹੈਗੀ, ਫਿਰ ਫਿਟਿੰਗ ਨਹੀਂ ਆਉਂਦੀ। ਇਹ ਬਸ ਛੇ ਸਾਢੇ ਛੇ 'ਤੇ ਹੀ ਆਉਂਦੀ ਹੈ। ਜਿਹੜਾ ਕੋਈ ਜ਼ਿਆਦਾ ਹੈਵੀ ਆ ਉਸੇ ਦੀ ਸੱਤ 'ਤੇ ਜਾਂਦੀ ਹੈ। ਸਾਈਡ ਸਿਉਣ ਆਪਣੀ ਹੈਗੀ ਹੈਗੀ ਸਾਢੇ ਪੰਦਰਾਂ ਤਿਆਰ। ਆਪਾਂ ਇਹ ਵੀ ਇੱਕ ਇੰਚ ਵਧਾ ਕੇ ਹੀ ਲੈਣੀ ਹੈ, ਕਿਸੇ ਦੀ ਸਿਲਾਈ ਕਰਨੀ ਹੈ, ਇੱਕ ਇੰਚ ਵਧਾ ਕੇ ਸਾਢੇ ਸੋਲਾਂ। ਹਿੱਪ ਦਾ ਨਿਸ਼ਾਨ ਆਪਾਂ ਨੂੰ ਚਾਹੀਦੀ ਹੈ ਵੀਹ ਤਿਆਰ। ਇਸ ਤਰ੍ਹਾਂ ਇਹ ਥੋੜ੍ਹਾ ਜਿਹਾ ਅਸੀਂ ਮਾਰਜਨ ਕਾਟਨ ਦਾ ਕੱਪੜਾ ਤਾਂ ਕਰਕੇ ਖੁੱਲ੍ਹਾ ਲਿਆ ਗਾ। ਜਿਹੜਾ ਕੋਈ ਕੱਪੜਾ ਇੱਦਾਂ ਲੱਗੇ ਆਪਾਂ ਨੂੰ ਵੀ ਨਹੀਂ ਸਹੀ ਹੈਗਾ, ਇਹ ਸਿੰਥੈਟਿਕ ਜਿਹਾ ਹੁੰਦਾ, ਤਾਂ ਉੱਧਰੋਂ ਆਪਾਂ ਚੁੱਪ ਕਰਕੇ ਇੱਧਰੋਂ ਬਸ ਡੇਢ ਇੰਚ ਦਾ ਹੀ ਨਿਸ਼ਾਨ ਲਾ ਦੇਣਾ ਇੱਧਰੋਂ। ਇਹ ਅਸੀਂ ਥੋੜ੍ਹਾ ਜਿਹਾ ਦੋ ਕੁ ਇੰਚ ਵਾਂਗੂ ਵਧਾਇਆ ਗਾ ਮਾੜਾ ਮੋਟਾ ਜਿਹਾ। ਪਲੋਈ ਦੀ ਲੰਬਾਈ ਹੈ ਜਿਹੜੀ, ਸਟੇਟ ਪਲੋਈ ਦੀ ਲੰਬਾਈ ਆਪਣੀ ਸਿੱਧੀ ਪਾਉਣੀ ਆਪਾਂ ਸਾਢੇ ਛੇ 'ਤੇ ਹੀ ਰੱਖਾਂਗੇ। ਜਿਹੜੇ ਕੋਈ ਪਤਲੇ ਨੇ ਜ਼ਿਆਦਾ ਉਹ ਸੱਤ 'ਤੇ ਵੀ ਪਾ ਸਕਦੇ ਆ, ਕਿਉਂਕਿ ਇਹਦੇ ਨਾਲ ਫਿਟਿੰਗ ਬਹੁਤ ਵਧੀਆ ਆਉਂਦੀ ਹੈ। ਜਿਨ੍ਹਾਂ ਦੀ ਪੇਟ ਦੀ ਪ੍ਰੋਬਲਮ ਹੋ ਜਾਂਦੀ ਹੈ, ਨਾਲ ਵੀ ਪੇਟ ਹੈਵੀ ਹੁੰਦਾ ਗਾ, ਫਿਰ ਉਹ ਸਾਢੇ ਛੇ 'ਤੇ ਹੀ ਰੱਖਣ। ਆਹ ਦੇਖੋ, ਤੁਹਾਨੂੰ ਦੱਸੀਏ, ਇੱਧਰ ਆਪਾਂ ਇੱਕ ਇੰਚ ਦਾ ਨਿਸ਼ਾਨ ਲਾਇਆ ਸੀ ਨਾ ਉੱਪਰ, ਆਹ ਅੱਧੇ ਦਾ ਲਾਇਆ। ਜਿਹੜਾ ਇੱਕ ਇੰਚ ਦਾ ਨਿਸ਼ਾਨ ਲਗਾਇਆ ਗਾ ਆਪਾਂ ਉੱਥੇ ਇੰਚੀ ਟੇਪ ਰੱਖ ਕੇ ਆਹ ਸਿੱਧੇ ਸਿੱਧੇ ਆਪਾਂ ਸਾਡੇ ਤੀਰੇ ਵਾਲੀ ਲਾਈ ਹੈ, ਇਸ 'ਤੇ ਆਪਾਂ ਰੱਖ ਕੇ ਆਈਂ ਇਹਨੂੰ ਘੁਮਾਵਾਂਗੇ। ਦੇਖੋ ਸਾਢੇ ਨੌ ਆ ਰਿਹਾ ਨਾ ਨਿਸ਼ਾਨ 'ਤੇ, ਮੋਢਾ ਆਪਾਂ ਨੌ ਆ, ਇਹ ਸਾਢੇ ਨੌ ਆ ਰਿਹਾ। ਆ ਦੁਬਾਰੇ ਵੀ ਤੁਹਾਨੂੰ ਦਿਖਾ ਦਿੰਦੇ ਆ। ਇਸ ਦੇ ਨਾਲ ਸਿਲਾਈ ਕਰਨ ਨਾਲ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਈ। ਕਈ ਵਾਰ ਕੱਪੜਾ ਵੱਧ ਘੱਟ ਜਾਂਦਾ, ਆਪਾਂ ਨੂੰ ਕੰਟੀ ਕਰਨੀ ਛਾਂਟੀ ਕਰਨੀ ਪੈਂਦੀ ਹੈ। ਆ ਦੇਖੋ, ਇੱਥੋਂ ਰੱਖੋ ਇੱਕ ਇੰਚ ਤੋਂ ਚਾਰ ਇੰਚ ਤੱਕ ਆਪਾਂ ਇਹ ਹੱਥ ਰੱਖ ਲਿਆ, ਉਦੋਂ ਬਾਅਦ ਇਹਨੂੰ ਐਂ ਘੁਮਾਉਂਦੇ ਘੁਮਾਉਂਦੇ ਜਾਓ, ਸਾਢੇ ਨੌ ਸਹੀ ਆ ਰਿਹਾ। ਇਹ ਹਮੇਸ਼ਾ ਕਿਸੇ ਦਾ ਮੋਢਾ ਦਸ ਆ ਤਿਆਰ ਆ ਤਾਂ ਸਾਢੇ ਦਸ ਆਉਣਾ ਚਾਹੀਦਾ, ਜੇ ਕਿਸੇ ਦਾ ਮੋਢਾ ਅੱਠ ਹੈ ਤਾਂ ਸਾਢੇ ਅੱਠ ਆਉਣਾ ਚਾਹੀਦਾ। ਘੁਮਾ ਕੇ ਇਹ ਅੱਧਾ ਇੰਚ ਵੱਧ ਆਉਣਾ ਚਾਹੀਦਾ ਫਿਟਿੰਗ ਦੇ ਨਿਸ਼ਾਨ ਤੱਕ। ਇਸੇ ਤਰ੍ਹਾਂ ਜਦੋਂ ਆਪਾਂ ਬਾਂਹ ਦੀ ਤੁਹਾਨੂੰ ਕਟਾਈ ਦੱਸਾਂਗੇ, ਤੁਹਾਨੂੰ ਪਤਾ ਲੱਗ ਜੂਗਾ। ਇਹ ਹੁਣ ਕੱਟਦੇ ਹਾਂ ਆਪਾਂ, ਤੁਹਾਨੂੰ ਦੱਸ ਦਿਆਂਗੇ। ਆਹ ਦੇਖੋ, ਜਿਹੜਾ ਆਪਾਂ ਢਾਈ ਇੰਚ ਦਾ ਨਿਸ਼ਾਨ ਲਗਾਇਆ ਸੀਗਾ, ਉਸ ਤੋਂ ਆਪਾਂ ਅੱਧੇ ਇੰਚ ਦਾ ਜਿਹੜਾ ਉੱਪਰ ਲਾਇਆ ਉਹਦੇ ਤੱਕ ਇਸ ਤਰ੍ਹਾਂ ਤਿਰਛੀ। ਉਸ ਤੋਂ ਬਾਅਦ ਇੱਥੋਂ ਜਿਹੜਾ ਆਪਾਂ ਨਿਸ਼ਾਨ ਲਾਇਆ, ਇਹ ਨਹੀਂ ਹੈਗਾ ਵੀ ਆਪਾਂ ਉਸੇ ਨਿਸ਼ਾਨ ਤੇ ਹੀ ਕੈਂਚੀ ਘੁਮਾਵਾਂਗੇ, ਥੋੜ੍ਹੀ ਥੋੜ੍ਹੀ ਹਟ ਕੇ ਘੁਮਾਵਾਂਗੇ ਕੈਂਚੀ। ਹਾਂਜੀ, ਲਿਜਾਂਦੇ ਲਿਜਾਂਦੇ ਜਮਾ ਆਪਾਂ ਉਸੇ ਨਿਸ਼ਾਨ ਤੇ ਲਿਜਾਣੀ ਹੈ ਕੈਂਚੀ। ਉਦੋਂ ਬਾਅਦ ਦੋ ਪੀਸ ਚੱਕ ਕੇ ਦੋ ਇੰਚ ਇੱਥੋਂ ਛੱਡ ਕੇ ਇਸ ਤਰ੍ਹਾਂ। ਇਹ ਨਹੀਂ ਹੈਗਾ ਵੀ ਤੁਸੀਂ ਜਦੋਂ ਉੱਪਰਲੇ ਪੀਸ ਦੀ ਕਾਟ ਪਾਉਣੀ ਤੇ ਸਟਾਰਟਿੰਗ ਦੇ ਵਿੱਚ ਹੀ ਲੈ ਜਾਓਗੇ। ਦੋ ਇੰਚ ਛੱਡ ਕੇ, ਡੇਢ ਛੱਡ ਲਓ, ਦੋ ਛੱਡ ਲਓ, ਕਿਉਂਕਿ ਫਿਰ ਆਪਾਂ ਜਦੋਂ ਇਹ ਮੋਢਿਆਂ ਵਾਲੀ ਸਿਲਾਈ ਮਾਰਦੇ ਆ ਨਾ, ਫਿਰ ਦਿੱਕਤ ਨਹੀਂ ਆਉਂਦੀ। ਦੋ ਇੰਚ ਛੱਡ ਕੇ ਇੱਥੋਂ ਬਰਾਬਰ ਨੇ ਚਾਰੇ ਪੀਸ, ਇਹ ਆਪਣੇ ਬਰਾਬਰ ਨੇ, ਦੋ ਇੰਚ ਤੱਕ, ਡੇਢ ਤੱਕ ਵੀ ਪਾ ਸਕਦੇ ਹਾਂ, ਦੋ ਤੱਕ ਵੀ ਪਾ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਸਾਰਾ ਇੱਥੋਂ ਪਾ ਦਾਂਗੇ, ਮੂਹਰਲਾ ਪੀਸ ਚੱਕ ਕੇ ਬਰਾਬਰ ਤੋਂ ਕੱਟ ਚੱਕ ਲਾਂਗੇ ਨਾ, ਫਿਰ ਇਹ ਘੱਟ ਵੱਧ ਜਾਂਦਾ ਗਾ। ਇਸ ਤਰ੍ਹਾਂ ਹੁਣ ਆਪਾਂ ਆਹ ਪਲੋਈ ਦੇ ਨਿਸ਼ਾਨ ਦੇ ਲਾਂਗੇ ਹਲਕੇ ਜਿਹੇ, ਇਹਦੇ ਵੀ ਦੇ ਲਾਂਗੇ। ਇਸ ਤਰ੍ਹਾਂ ਕੱਟ ਲਾ ਦਿਆ ਕਰੋ ਦੋ ਪੀਸ ਚੱਕ ਕੇ, ਟੇਢੀ ਪਲੋਈ ਵਾਲੀ ਦੇ ਇਹਦੇ ਵੀ ਲਾ ਦਿਆ ਕਰੋ। ਜਿਹੜੇ ਆ ਚਾਰੇ ਪੀਸ ਨੇ, ਇਹਨਾਂ ਦੇ ਚਾਰੇ ਪੀਸਾਂ ਦੀ ਲਾਉਣੀ, ਜਿਹੜਾ ਹਿੱਪ ਵਾਲਾ ਨਿਸ਼ਾਨ ਲਾਉਣੇ ਆਪਾਂ, ਇਹ ਚਾਰੇ ਪੀਸ ਲੱਗਣਗੇ, ਕਿਉਂਕਿ ਜਦੋਂ ਆਪਾਂ ਸਿਲਾਈ ਕਰਨੀ ਆ ਹਮੇਸ਼ਾ ਸਿਲਾਈ ਵੇਲੇ ਨੀਚੋਂ ਵੀ ਆਪਾਂ ਬਰਾਬਰ ਤੇ ਘੇਰੇ ਕਰ ਸਕਦੇ ਆਂ, ਬਰਾਬਰ ਰੱਖ ਕੇ ਘੇਰਾ, ਤੇ ਆ ਟੱਕ ਵੀ ਬਰਾਬਰ ਤੇ। ਜਦੋਂ ਸਾਈਡ ਸਿਉਣ ਵਾਲੀ ਆਪਾਂ ਸਿਲਾਈ ਮਾਰਾਂਗੇ ਨਾ, ਇਹ ਟੱਕ ਬਰਾਬਰ ਤੇ ਰੱਖ ਕੇ ਇਸ ਤਰ੍ਹਾਂ ਮਾਰਨੇ ਆ। ਇਹ ਨਹੀਂ ਕਿ ਹੈਗਾ ਵੀ ਆਪਾਂ ਇੱਥੋਂ ਬਰਾਬਰ ਮਿਲਾਉਣਾਗਾ, ਟੱਕ ਮਿਲਾ ਕੇ ਫੇਰ ਆਪਾਂ ਸਿਉਣ ਮਾਰਾਂਗੇ। ਬੈਕ ਵਾਲਾ ਪੀਸ ਨਾ ਹੁੰਦਾ ਥੋੜਾ ਜਿਹਾ ਇੱਥੋਂ ਇਸ ਤਰ੍ਹਾਂ ਵਾਧਾ ਹੁੰਦਾ, ਇਹ ਇੰਨਾ ਕੁ, ਇਹ ਆਪਾਂ ਥੋੜੀ ਜਿਹੀ ਇਸ ਤਰ੍ਹਾਂ ਐਂ ਕਟਾਈ ਦੇ ਦੇਣੀ ਹੁੰਦੀ ਹੈ, ਇਸ ਤਰ੍ਹਾਂ ਪਿੱਛੇ ਨਹੀਂ ਗਲਾ ਜਾਂਦਾ ਹੈਗਾ। ਕਈ ਕਹਿੰਦੇ ਵੀ ਸਾਡਾ ਗਲਾ ਪਿੱਛੇ ਜਾਣ ਲੱਗ ਜਾਂਦਾ, ਇਹਦੇ ਨਾਲ ਬਿਲਕੁਲ ਗਲਾ ਪਿੱਛੇ ਨਹੀਂ ਜਾਊਗਾ। ਬੈਕ ਵਾਲਾ ਗਲਾ ਕੱਟਣਾ ਗਾ ਹਮੇਸ਼ਾ, ਚੌੜਾਈ ਲੈਣੀ ਹੈ ਦੋ ਇੰਚ, ਸਾਢੇ ਛੇ ਆਪਾਂ ਲੰਬਾਈ ਲਈ ਹੈ, ਡੀਪ ਗਲਾ ਪਾਉਣੇ ਆ। ਇਹ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਦੱਸਿਆ ਜਾਂਦਾ ਹੈ। ਇਸ ਤਰ੍ਹਾਂ ਕਟਾਈ ਕਰੋਗੇ ਤਾਂ ਤੁਹਾਨੂੰ ਕਿਤੇ ਵੀ ਕੱਪੜੇ ਦੀ ਵਾਧ ਘਾਟ ਨਹੀਂ ਆਊਗੀ, ਸਿਲਾਈ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਮੋਢੇ ਜੋੜਨ ਵੇਲੇ ਵੀ ਨਹੀਂ ਆਊਗੀ ਦਿੱਕਤ ਤੁਹਾਨੂੰ। ਕਈ ਵਾਰ ਬਾਂਹ ਦਾ ਕੱਪੜਾ ਘੱਟ ਜਾਂਦਾ ਹੁੰਦਾ, ਕਈ ਵਾਰ ਕੱਪੜੇ ਦਾ ਵੱਧ ਜਾਂਦਾ ਜਾਂ ਘੱਟ ਜਾਂਦਾ, ਇਦਾਂ ਦੀ ਪ੍ਰੋਬਲਮ ਬਹੁਤ ਆਉਂਦੀ ਹੈ, ਇਹ ਨਹੀਂ ਆਊਗੀ। ਬੈਕ ਗਲਾ ਕੱਢਦੇ ਹਾਂ ਜਦੋਂ, ਬੈਕ ਗਲੇ ਦੇ ਹੀ ਆਪਾਂ ਇਧਰੋਂ ਸਟੋਪਰ ਲੈ ਲਾਂਗੇ ਟਿੱਚ ਬਟਨ ਲਾਉਣ ਵਾਸਤੇ। ਇਸ ਤਰ੍ਹਾਂ ਕੈਂਚੀ ਨਾਲ ਆਪਾਂ ਦਾਬ ਦੇ ਲਈ ਨਾ ਸਾਰੇ ਨਿਸ਼ਾਨਾਂ ਤੇ ਪਲੋਈਆਂ ਦੇ ਤੇ, ਉਦੋਂ ਬਾਅਦ ਇਸ ਤਰ੍ਹਾਂ ਚੱਕ ਲਈ। ਆਹ ਦੇਖੋ, ਆਪਣੇ ਆਪ ਹੀ ਪਤਾ ਲੱਗ ਜਾਂਦਾ ਹੁੰਦਾ।
ਇਸ ਤਰ੍ਹਾਂ ਨਿਸ਼ਾਨ ਲਾ ਲਏ ਚਾਕ ਦੇ ਪਿਆਂ ਪਿਆਂ ਤੋਂ ਹੀ। ਸਾਡੀ ਕਟਾਈ ਜਿਹੜੀ ਹੋਊਗੀ ਸੂਟ ਦੇ ਨਾਲ, ਅਸੀਂ ਸਾਰੀ ਪ੍ਰੈਸਿੰਗ ਦੇ ਨਾਲ ਹੀ ਕਰੀਜ ਬਣਾ ਬਣਾ ਕੇ ਕਰਦੇ ਹਾਂ। ਜਦੋਂ ਆਪਾਂ ਚਾਰੇ ਪੀਸ ਵਿਛਾਉਣੇ ਆ, ਪਹਿਲਾਂ ਬੈਕ ਵਾਲਾ ਵਿਛਾਉਣੇ ਆ, ਫਿਰ ਉੱਪਰ ਫਰੰਟ ਵਾਲਾ ਧਰਦੇ ਹਾਂ, ਤਾਂ ਕਰੀਜ ਬਣਾਓ, ਕਿਉਂਕਿ ਕਰੀਜ ਬਣਾਉਣ ਤੋਂ ਬਾਅਦ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਗੀ ਸਿਲਾਈ ਕਰਨ ਵੇਲੇ। ਫਿਰ ਤੁਹਾਨੂੰ ਅਸੀਂ ਇਹਦੇ ਗਲੇ ਦਾ, ਫਰੰਟ ਵਾਲੇ ਗਲੇ ਦਾ ਵੀ ਦੱਸਾਂਗੇ ਵੀ ਕਿੰਨੇ ਇੰਚ ਤੇ ਜੜਨਾ ਹੁੰਦਾ ਗਲਾ, ਕਿਉਂਕਿ ਅਸੀਂ ਬੈਕ ਵਾਲਾ ਗਲਾ ਦੋ ਕੱਟਦੇ ਹਾਂ, ਤਾਂ ਤੁਹਾਨੂੰ ਫਰੰਟ ਵਾਲਾ ਵੀ ਦੱਸਾਂਗੇ ਵੀ ਅਸੀਂ ਕਿੰਨਾ ਕੱਟਣਾ ਗਾ। ਇਹ ਸਾਡੀ ਅੱਜ ਦੀ ਕਟਾਈ ਸੀ। ਹੁਣ ਤੁਹਾਨੂੰ ਬਾਂਹ ਦੀ ਵੀ ਕਟਾਈ ਦੱਸਾਂਗੇ।